ਜ਼ਿਲ੍ਹਾ ਐਸਏਐਸ ਨਗਰ ਦੀ ਪੁਲਿਸ ਨੇ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਚੌਵੀ ਘੰਟਿਆਂ ਦੇ ਵਿੱਚ ਕਾਤਲਾਂ ਨੂੰ ਕਾਬੂ ਕਰ ਲਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਵੱਲੋਂ ਦੱਸਿਆ ਗਿਆ ਹੈ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਪਾਰਟੀ ਵੱਲੋਂ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਕਾਤਲਾਂ ਨੂੰ ਕਾਬੂ ਕਰਨ ਦੇ ਵਿੱਚ ਇਹ ਕਾਮਯਾਬੀ ਹਾਸਲ ਹੋਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਉਨੱਤੀ ਤਰੀਕ ਨੂੰ ਨਾਮਾਲੂਮ ਵਿਅਕਤੀ ਦੀ ਲਾਸ਼ ਸ਼ੱਕੀ ਹਾਲਾਤ ਦੇ ਵਿੱਚ ਮਿਲੀ ਸੀ, ਜਿਸ ਨੂੰ ਕਾਤਲਾਂ ਵੱਲੋਂ ਚਾਕੂ ਨਾਲ ਕਤਲ ਕੀਤਾ ਗਿਆ ਸੀ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪੁਲਿਸ ਪਾਰਟੀ ਦਾ ਗਠਨ ਕਰਕੇ ਸਭ ਤੋਂ ਪਹਿਲਾਂ ਨਾਮਾਲੂਮ ਮ੍ਰਿਤਕ ਦੀ ਸ਼ਨਾਖਤ ਕੀਤੀ ਗਈ, ਜਿਸ ਦਾ ਨਾਮ ਆਸ਼ੀਸ਼ ਕੁਮਾਰ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ ਹੈ।
ਇਹ ਜਿਹੜਾ ਹੈ ਜੀ ਬੇਸਿਕਲੀ ਅਸ਼ੀਸ਼ ਕੁਮਾਰ ਨਾਂ ਦਾ ਮੁੰਡਾ ਹੈ ਤੇ ਇਹਦੇ ਫਾਦਰ ਦਾ ਨਾਮ ਹੈਗਾ ਅ, ਰਕੇਸ਼ ਕੁਮਾਰ ਤੇ ਮਾਤਾ ਇਹਦੇ ਹੇਮਲਤਾ ਦੇਵੀ। ਇਹ ਹਿਮਾਚਲ ਦੇ ਤੂਤੂ ਤੋਂ ਜਿਹੜਾ ਹੈ ਸੋਲਨ ਡਿਸਟ੍ਰਿਕਟ ਦੇ ਵਿੱਚ ਬਿਲੋ- ਅਹ ਪੈਂਦਾ ਹੈ ਤੇ ਉੱਥੋਂ ਬਿਲੋਂਗ ਕਰਦਾ ਹੈ। ਇਹ ਮੁੰਡਾ ਦਸ ਕੁ ਦਿਨ ਪਹਿਲਾਂ ਜਿਹੜਾ ਹੈਗਾ ਇਹ ਇੱਥੇ ਆਇਆ ਸੀਗਾ ਨਿਆਗਾਂਵ ਸਾਈਡ। ਉੱਥੇ ਆ ਕੇ ਇੱਕ ਜਿਹੜੀ ਪ੍ਰਾਪਰਟੀ ਡੀਲਰ ਸ਼ਾਪ ਹੈ, ਉੱਥੇ ਇਹ ਚਾਹ ਪਾਣੀ ਪਿਆਉਣ ਦਾ ਕੰਮ ਇਹਨੇ ਕਰਨਾ ਸ਼ੁਰੂ ਕੀਤਾ ਸੀਗਾ ਅਟੈਂਡੈਂਟ ਦੇ ਤੌਰ ਦੇ ਉੱਤੇ। ਤੋ ਅਠਾਈ ਤਰੀਕ ਦੀ ਇਹ ਜਿਹੜਾ ਵਕੂਆ ਹੈ ਜੀ, ਇਹ ਅਠਾਈ ਤਰੀਕ ਨੂੰ ਰਾਤ ਨੂੰ ਇਹਦਾ ਇੱਕ ਫਰੈਂਡ ਸੀਗਾ ਜਿਹੜਾ ਸ਼ਾਮ ਨੂੰ ਇਹਨੂੰ ਮਿਲਣ ਆਇਆ ਸੀਗਾ ਘਰ ਤੇ। ਉਹ ਤੇ ਇਹ ਆਪਣਾ ਜਿਹੜਾ ਹੈਗਾ ਘੁੰਮ ਫਿਰ ਕੇ ਆ ਕੇ ਸ਼ਾਮ ਨੂੰ ਦਸ ਸਾਢੇ ਦਸ ਦੇ ਕਰੀਬ ਏਰੀਏ ਦੇ ਵਿੱਚ ਉੱਥੇ ਜਿਹੜਾ ਹੈਗਾ ਪੈਦਲ ਜਾ ਰਹੇ ਸੀਗੇ। ਸਡਨਲੀ ਉੱਥੇ ਜਿਹੜੇ ਹੈਗੇ ਨੇ ਇਹਨਾਂ ਕੋਲੇ ਸਾਹਮਣੇ ਦੋ ਵਿਅਕਤੀ ਇਹਨਾਂ ਦੇ ਆਉਂਦੇ ਨੇ। ਇੱਕ ਹੈਗਾ ਅਜੇ ਪਚੀਸੀਆ, ਅਜੇ ਅ, ਆਕਾਸ਼ ਉਰਫ ਪਚੀਸੀਆ ਐਂਡ ਦੂਸਰੇ ਦਾ ਨਾਮ ਹੈਗਾ ਕਰਨ। ਇਹ ਦੋਨੋਂ ਮੁੰਡੇ ਇਹਨਾਂ ਨੂੰ ਟੱਕਰਦੇ ਨੇ ਤੇ ਇਹ ਤੋਂ ਫੋਨ ਸਨੈਚ ਕਰਨ ਦੀ ਜਿਹੜੀ ਹੈਗੀ ਹੈ ਕੋਸ਼ਿਸ਼ ਕਰਦੇ ਨੇ। ਤੇ ਉੱਥੇ ਜਦੋਂ ਆਪਸ 'ਚ ਤਲਖਬਾਜ਼ੀ ਹੁੰਦੀ ਹੈ, ਇਹ ਆਪਦਾ ਫੋਨ ਬਚਾਉਂਦਾ ਹੈ, ਜੇਬ 'ਚ ਪਾਉਂਦਾ ਹੈ ਤੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਉਹ ਇਹਨਾਂ ਨੂੰ ਕਾਬੂ ਕਰਦੇ ਨੇ। ਉਸ ਤਲਖਬਾਜ਼ੀ ਦੇ ਵਿੱਚ ਇੱਕ ਦੂਜੇ ਨੂੰ ਕੁਝ ਬੋਲਿਆ ਕਰਿਆ, ਉਹਦੇ ਵਿੱਚ ਆ ਕੇ ਉਹ ਚਾਕੂ ਦਾ ਵਾਰ ਹੈਗਾ ਜਿਹੜਾ ਉਹ ਇਹਦੀ ਛਾਤੀ ਤੇ ਹੁੰਦਾ ਹੈ। ਦੋ ਵਾਰ ਹੋਏ ਨੇ ਇਹਦੇ ਚਾਕੂ ਦੇ, ਤੇ ਉਹ ਜਿਹੜੇ ਵਾਰ ਦੇ ਨਾਲ ਇਹ ਮੌਕੇ ਦੇ ਉੱਤੇ ਡਿੱਗ ਪੈਂਦਾ ਹੈ ਤੇ ਕਾਰਤਿਕ ਜਿਹੜਾ ਹੈਗਾ ਉਹ ਆਪਦੀ ਜਾਨ ਬਚਾਉਂਦਾ ਮੌਕੇ ਤੋਂ ਉਹ ਭੱਜ ਜਾਂਦਾ ਹੈ। ਉਹਦੀ ਜਿਹੜੀ ਗੱਡੀ ਦੂਰ ਪਾਰਕ ਸੀਗੀ, ਉੱਥੋਂ ਉਹ ਲੈ ਕੇ ਨਾਲ ਦੀ ਨਾਲ ਉਹ ਹਿਮਾਚਲ ਨੂੰ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਉਹ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ ਹੈ ਆਪਣੇ ਦੋਸਤ ਨਾਲ, ਆਸ਼ੀਸ਼ ਨਾਲ, ਬਟ ਉਹਦੀ ਜਿਹੜੀ ਹੈ ਉਹਦੇ ਨਾਲ ਸੰਪਰਕ ਨਹੀਂ ਜਿਹੜਾ ਹੁੰਦਾ ਹੈਗਾ। ਉਸ ਤੋਂ ਬਾਅਦ ਸਾਡੇ ਕੋਲੇ ਇਹ ਕਲੈਰਿਟੀ ਆ ਜਾਂਦੀ ਹੈ ਕਿ ਇਹਦੀ ਡੈਥ ਹੋ ਗਈ ਹੈ। ਬਾਅਦ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਮਾਮਲਾ ਫਿਰ ਸੁਲਝਦਾ ਜੀ। ਜਦੋਂ ਇਨੀਸ਼ੀਅਲੀ ਇਹ ਸਾਰੀ ਵਾਰਦਾਤ ਹੁੰਦੀ ਹੈ, ਸਾਨੂੰ ਡੈਡ ਬਾਡੀ ਉਨੱਤੀ ਤਰੀਕ ਨੂੰ ਅਹ, ਜਿਹੜੀ ਹੈਗੀ ਹੈ ਸਾਨੂੰ ਮੈਸੇਜ ਆਉਂਦਾ ਜਦੋਂ ਲੋਕੈਲਿਟੀ ਚੋਂ ਅਸੀਂ ਜਾ ਕੇ ਵੈਰੀਫਾਈ ਕਰਦੇ ਹਾਂ ਤਾਂ ਉਹ ਇੱਕ ਅਨਨੋਨ ਡੈੱਡ ਬਾਡੀ ਹੁੰਦੀ ਹੈ, ਜਿਹਦੇ ਵਿੱਚ ਉਹਦੀ ਬਾਡੀ ਦੇ ਉੱਪਰ ਜਿਹੜਾ ਹੈਗਾ ਬਾਂਹ ਦੇ ਉੱਤੇ ਅਸ਼ੀਸ਼ ਨਾਮ ਦਾ ਟੈਟੂ ਬਣਿਆ ਹੋਇਆ, ਜਿਸ ਤੋਂ ਇਹ ਤਸਦੀਕ ਹੁੰਦਾ ਵੀ ਸ਼ਾਇਦ ਇਸ ਦਾ ਨਾਮ ਅਸ਼ੀਸ਼ ਹੈ, ਅਦਰਵਾਈਜ਼ ਉਹਦੀ ਕੋਈ ਡਿਟੇਲ ਨਹੀਂ ਸਾਡੇ ਕੋਲ ਹੁੰਦੀ। ਤੇ ਫਿਰ ਉਸ ਤੋਂ ਬਾਅਦ ਉਹਦੀ ਡੈੱਡ ਬਾਡੀ ਨੂੰ ਅਸੀਂ ਮੋਰਚਰੀ 'ਚ ਰੱਖ ਦਿੰਦੇ ਹਾਂ।
ਤੇ ਉਹਦੇ ਬਾਰੇ ਪਤਾ ਕਰਦੇ ਹਾਂ, ਆਸੇ-ਪਾਸੇ ਵੀ ਮੈਸੇਜ ਲਗਵਾਉਂਦੇ ਹਾਂ ਸਾਰੇ ਥਾਣਿਆਂ ਦੇ ਵਿੱਚ, ਜੇ ਕੋਈ ਬੰਦਾ ਮਿਸਿੰਗ ਹੈ ਜਾਂ ਜਿਸ ਤਰ੍ਹਾਂ ਜੋ ਸਾਡਾ ਪ੍ਰੋਟੋਕਾਲ ਹੈ ਉਹਦੇ ਤਹਿਤ ਕਾਰਵਾਈ ਕਰਦੇ ਹਾਂ। ਅਗਲੇ ਦਿਨ ਜਿਹੜਾ ਹੈਗਾ ਉਹਦੇ ਪਰਿਵਾਰ ਜਿਹੜਾ ਹੈਗਾ ਉਹ ਸਾਡੇ ਨਾਲ ਸੰਪਰਕ ਕਰਦਾ ਹੈ। ਉਹਦੇ ਪਰਿਵਾਰ ਦੇ ਸੰਪਰਕ ਕਰਨ ਦੇ ਉੱਤੇ, ਉਹਦੀ ਮਦਰ ਦੇ ਬਿਆਨ ਦੇ ਉੱਤੇ ਫਿਰ ਅਸੀਂ ਅਨਨੋਨ ਬੰਦਿਆਂ ਦੇ ਉੱਪਰ ਜਿਹੜੀ ਹੈਗੀ ਹੈ ਐਫ ਆਈ ਆਰ ਲੌਜ ਕਰਦੇ ਹਾਂ। ਐਫ ਆਈ ਆਰ ਲੌਜ ਕਰਨ ਤੋਂ ਬਾਅਦ ਜਿਹੜੀ ਹੈਗੀ ਇਹਦੀ ਤਫਤੀਸ਼ ਹੈ ਜਿਹੜੀ ਉਹ ਕਮੈਂਸ ਹੁੰਦੀ, ਜੋ ਮੈਂ ਤੁਹਾਨੂੰ ਸਟੋਰੀ ਨਰੇਟ ਕੀਤੀ ਹੈ। ਉਹਦੇ ਵਿੱਚ ਵੀ ਜਿਹੜਾ ਹੈਗਾ ਇਹ ਦੋਸ਼ੀ ਆਪਸ ਦੇ ਵਿੱਚ ਕਿਸੇ ਨੂੰ ਜਾਣਦੇ ਨਹੀਂ ਸੀਗੇ। ਜਦੋਂ ਇਹਦੇ ਵਿੱਚ ਕਾਰਤਿਕ ਹੈ ਜੋ ਇਹਦਾ ਦੋਸਤ, ਉਹ ਆ ਕੇ ਸਾਨੂੰ ਦੱਸਦਾ ਹੈ ਕਿ ਇੱਥੇ ਹੋਈ ਹੈ ਵਾਰਦਾਤ। ਉਸ ਚੀਜ਼ ਦੇ ਵਿੱਚ ਤਫਤੀਸ਼ ਜਿਹੜੀ ਹੈਗੀ ਹੈ ਸਾਡੀ ਪੁਲਿਸ ਟੀਮ ਨੇ, ਐਸਐਚਓ ਨਇਆ ਗਾਉਂ ਤੇ ਇਹਨਾਂ ਦੀਆਂ ਵੱਖ-ਵੱਖ ਜਿੰਨੀਆਂ ਅਸੀਂ ਟੀਮਸ ਬਣਾਈਆਂ ਸੀਗੀਆਂ, ਉਹਨਾਂ ਨੇ ਬੜਾ ਵਧੀਆ ਤਰੀਕੇ ਦੇ ਨਾਲ ਤਫਤੀਸ਼ ਨੂੰ ਅੰਜਾਮ ਦਿੱਤਾ ਤੇ ਉਹਦੇ ਵਿੱਚ ਏਰੀਆ ਦੇ ਜਿਹੜੇ ਸੀਸੀਟੀਵੀ ਕੈਮਰਾਜ਼ ਨੂੰ ਐਕਸਪਲੋਰ ਕੀਤਾ। ਉਹਦੇ ਵਿੱਚ ਜਿਸ ਤਰ੍ਹਾਂ ਭੱਜਦੇ ਕੋਈ ਮੁੰਡੇ ਨਜ਼ਰ ਆ ਰਹੇ ਨੇ, ਤੁਰਦੇ, ਉਹ ਚੋਂ ਸ਼ੱਕੀ ਬੰਦਾ ਜਿਹੜਾ ਹੈਗਾ ਇਹ ਅਹ, ਜਿਹੜਾ ਪੱਚੀ ਸੀਆ ਹੈਗਾ, ਇਹਦਾ ਥੋੜਾ ਸ਼ੱਕੀ ਜਿਹੜਾ ਹੈਗਾ ਲੱਗਿਆ। ਤੇ ਇਸ ਦੇ ਸੰਬੰਧ ਦੇ ਵਿੱਚ ਕਾਰਤਿਕ ਨੇ ਵੀ ਦੱਸਿਆ ਵੀ ਜਦੋਂ ਆਪਸ 'ਚ ਕਸ਼ਮਕਸ਼ ਹੋ ਰਹੀ ਸੀਗੀ ਤਾਂ ਉਦੋਂ ਅਹ, ਕਰਨ ਨੇ ਨਾਮ ਲਿੱਤਾ ਸੀਗਾ ਪੱਚੀ ਸੀ ਇਸਕੋ ਪਕੜ। ਤਾਂ ਪੱਚੀ ਸੀਆ ਇੱਕ ਬੜਾ ਟਿਪੀਕਲ ਜਿਹਾ ਨਾਮ ਹੈਗਾ ਜਿਹੜਾ ਮਤਲਬ ਉਹ ਬੰਦੇ ਦੇ ਮਨ 'ਚ ਵੀ ਰਹਿ ਜਾਂਦਾ ਹੈ ਤੇ ਵੈਸੇ ਵੀ ਰੇਅਰ ਹੁੰਦਾ ਹੈ। ਤਾਂ ਉਸ ਤਹਿਤ ਵੀ ਸਾਡੇ ਮੁਖਬਰ ਵੀ ਜਿਹੜੇ ਇਲਾਕੇ 'ਚ ਨੇ ਉਹਨਾਂ ਤੋਂ ਵੀ ਅਸੀਂ ਸਾਰੀ ਕਰਦੇ ਹੋਏ ਅਸੀਂ ਸਾਰਾ ਇਹਦੇ ਵੇਅਰ ਅਬਾਊਟਸ ਕਲੀਅਰ ਕਰਨ ਤੇ ਲੱਗ ਗਏ। ਕੋਇਨਸੀਡੈਂਟਲੀ ਜਿਹੜਾ ਹੈਗਾ ਸਾਡੇ ਕੋਲ ਇੱਕ ਚੌਦਾਂ ਨੰਬਰ ਐਫ ਆਈ ਆਰ ਇਸੇ ਸਾਲ ਨਿਆ ਗਾਉਂ ਦੇ ਵਿੱਚ ਦਰਜ ਹੋਈ ਸੀਗੀ, ਜਿਹੜੀ ਲੜਾਈ ਝਗੜੇ ਦੇ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਅਹ, ਜਿਹੜਾ ਹੈਗਾ ਇਹ ਆਕਾਸ਼ ਪੱਚੀ ਸੀ ਆ ਉਸ ਦੇ ਵਿੱਚ ਅਕਿਊਜ਼ਡ ਹੈ। ਉਹ ਵੀ ਸਾਡੇ ਜਿਹੜਾ ਹੈਗਾ ਜਦੋਂ ਪੱਚੀ ਸੀਆ ਨਾਮ ਆਉਂਦਾ ਹੈ ਸਾਡਾ ਉਹ ਵੀ ਜਿਹੜਾ ਹੈਗਾ ਮਨ ਉੱਥੋਂ ਖਟਕਦਾ ਵੀ ਉਹੀ ਨਾ ਹੋਵੇ। ਤੇ ਉਸ ਤਰੀਕੇ ਦੇ ਨਾਲ ਅਸੀਂ ਫਿਰ ਆਪਣੀਆਂ ਟੀਮਸ ਬਣਾ ਕੇ ਰੇਡ ਵਗੈਰਾ ਕੀਤੀ। ਜਦੋਂ ਇਹਨੂੰ ਰਾਉਂਡ ਅਪ ਕਰਦੇ ਆ ਤੇ ਫਿਰ ਜਿਹੜਾ ਹੈ ਕਾਰਤਿਕ ਜਿਹੜਾ ਦੋਸਤ ਇਹਦਾ ਹੈਗਾ ਤੋਂ ਮੌਕੇ ਦਾ ਚਸ਼ਮਦੀਦ ਗਵਾਹ ਹੈਗਾ, ਉਹ ਉਹਦੀ ਪਛਾਣ ਕਰ ਲੈਂਦਾ ਹੈ ਵੀ ਇਹੀ ਬੰਦਾ ਹੈਗਾ। ਤੇ ਉਸ ਤੋਂ ਬਾਅਦ ਜਦੋਂ ਇਹਨੂੰ ਪੁੱਛਗਿੱਛ ਕੀਤੀ ਜਾਂਦੀ ਹੈ, ਇਹ ਵੀ ਆਪਦੀ ਗੱਲ ਕਲੀਅਰ ਕਰਦਾ ਹੈ ਕਿ ਮੇਰੇ ਸਾਥੋਂ ਜਿਹੜਾ ਹੈਗਾ ਉਸ ਦਿਨ ਅਸੀਂ ਇਹ ਵਾਰਦਾਤ ਹੋ ਗਈ ਹੈ, ਇਹ ਵੀ ਉਸ ਚੀਜ਼ ਦਾ ਆਪਣਾ ਇਕਬਾਲ ਕਰਦਾ ਹੈ। ਫਿਰ ਉਸ ਤੋਂ ਬਾਅਦ ਜਿਹੜੇ ਇਹਦੇ ਨਾਲ ਦਾ ਦੋਸ਼ੀ ਦਾ ਨਾਮ ਸਾਨੂੰ ਕਲੀਅਰ ਹੁੰਦਾ ਹੈ, ਜਿਹੜਾ ਕਰਨ ਹੈ, ਉਹ ਸਾਰਾ ਉਹਦੇ ਤੇ ਫਿਰ ਅਸੀਂ ਜਿਹੜੀ ਹੈਗੀ ਹੈ ਰੇਡ ਜਿਹੜੀਆਂ ਹੈਗੀਆਂ ਸਾਡੀਆਂ ਚੱਲਦੀਆਂ ਨੇ ਪਾਰਟੀਆਂ ਦੀਆਂ, ਤੇ ਉਸ ਤੋਂ ਬਾਅਦ ਅਸੀਂ ਕਰਨ ਵੀ ਜਿਹੜਾ ਹੈਗਾ ਰਾਉਂਡ ਅਪ ਕਰਦੇ ਹਾਂ। ਸੋ ਇਹ ਜਿਹੜਾ ਅੰਨੇ ਕਤਲ ਦੀ ਗੁੱਥੀ ਹੈ, ਇਹਨੂੰ ਵਿਦਿਨ ਚੌਵੀ ਆਵਰ ਜਿਹੜਾ ਹੈਗਾ after registration of F I R ਅਸੀਂ ਕਨਕਲੂਡ ਕੀਤਾ। ਪਹਿਲਾ ਦੋਸ਼ੀ ਜਿਹੜਾ ਹੈਗਾ ਸਾਡਾ ਉਹ ਤੀਹ ਤਰੀਕ ਨੂੰ ਗ੍ਰਿਫਤਾਰ ਹੋ ਗਿਆ ਸੀਗਾ, ਦੂਸਰੇ ਨੂੰ ਅਸੀਂ ਜਿਹੜਾ ਹੈਗਾ ਇਕੱਤੀ ਤਰੀਕ ਨੂੰ ਉਹਨੂੰ ਵੀ ਕਰਨ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ।
ਇਨਵੈਸਟੀਗੇਸ਼ਨ ਚ ਕੀ ਆਇਆ ਸਰ? ਕੋਈ ਸਨੈਚਿੰਗ ਕਰਕੇ ਭੱਜੇ ਸੀ ਜਾਂ ਫਿਰ ਛੱਡ ਕੇ ਫਿਰ ਭੱਜ ਗਏ ਸੀ?
ਨਹੀਂ ਜੀ, ਉਹਦੇ ਚ ਇਹ ਆਇਆ, ਇਹਨਾਂ ਨੂੰ ਇਹ ਸੀਗਾ ਵੀ ਸ਼ਾਇਦ ਇਹ ਸ਼ਾਮ ਨੂੰ ਜਿਹੜਾ ਬੰਦੇ ਘੁੰਮ ਰਹੇ ਨੇ ਕੁਝ ਕੈਸ਼ ਹੋਊਗਾ ਜਾਂ ਕੁਝ ਉਹ ਚੀਜ਼ ਹੈਗੀ ਹੈ। ਇਹਨਾਂ ਨੇ ਇਹਨਾਂ ਤੋਂ ਜਿਹੜਾ ਹੈਗਾ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਜਿਹੜਾ ਹੈਗਾ ਆਪਣਾ ਅਮ, ਆਕਾਸ਼ ਆਕਾਸ਼ ਦੇ, ਦੇ ਕੋਲੇ ਜਿਹੜਾ ਮਰਿਆ ਹੈ, ਜਿਹੜਾ ਆਪਣਾ ਅਮ, ਅਸ਼ੀਸ਼ ਹੈ, ਜਿਹੜਾ ਡਿਸੀਜ਼ਡ ਹੈ, ਡਿਸੀਜ਼ ਦੇ ਕੋਲੇ ਕੋਈ ਕੈਸ਼ ਨਹੀਂ ਸੀਗਾ because ਉਹ ਹਜੇ ਦਸ ਕੁ ਦਿਨ ਪਹਿਲਾਂ ਹੀ ਹਿਮਾਚਲ ਤੋਂ ਆਇਆ ਸੀਗਾ ਤੇ ਉਹ ਆਪਣਾ ਜਿਹੜਾ ਹੈ ਹਜੇ ਤੱਕ ਕੰਮ ਦੀ ਤਲਾਸ਼ 'ਚ ਸੀਗਾ, ਉਹਨੂੰ ਕੰਮ ਮਿਲਿਆ ਹੀ ਸੀਗਾ, ਹਜੇ ਉਹਨੂੰ ਕੋਈ ਮਿਹਨਤਾਂ ਨਾਲ ਉਹਦਾ ਨਹੀਂ ਮਿਲਿਆ ਸੀਗਾ, ਉਹਦੇ ਕੋਲ ਕੋਈ ਪੈਸੇ ਨਹੀਂ ਸੀਗੇ। ਤੇ ਪੈਸੇ ਜਿਹੜੇ ਹੈਗੇ ਨੇ, ਕਾਰਤਿਕ ਹੈਗਾ ਉਹ ਡਰਾਈਵਰ ਹੈ, ਉਹ ਟੈਕਸੀ ਡਰਾਈਵ ਕਰਦਾ ਹੈ ਤੇ ਕਾਰਤਿਕ ਕੋਲੇ ਥੋੜਾ ਬਹੁਤਾ ਕੈਸ਼ ਸੀਗਾ ਤੇ ਬਟ ਜਿਹੜਾ ਹੈਗਾ ਇਹਦਾ ਫੋਨ ਜਿਹੜਾ ਇਨੀਸ਼ੀਅਲੀ ਉਹਨਾਂ ਨੇ ਝਪੱਟਾ ਮਾਰਨ ਦੀ ਕੋਸ਼ਿਸ਼ ਕੀਤੀ, ਇਹਨੇ ਫੋਨ ਆਪਦਾ ਬਚਾਉਂਦੇ ਹੋਏ ਆਸ਼ੀਸ਼ ਨੇ ਜੇਬ ਦੇ ਵਿੱਚ ਪਾ ਲਿਆ। ਜਦੋਂ ਉਹ ਪਾਇਆ, ਕਾਰਤਿਕ ਹੈ ਜਿਹੜਾ, ਕਾਰਤਿਕ ਮੌਕੇ ਤੋਂ ਐਸਕੇਪ ਕਰ ਗਿਆ। ਜਦੋਂ ਉਹਨੇ ਦੇਖਿਆ ਵੀ ਉਹਦੇ ਤੇ ਹਮਲਾ ਹੋ ਗਿਆ, ਤਾਂ ਇਹੋ ਜਿਹੀ ਕੋਈ ਲੁੱਟ ਖੋਹ ਮੁਕੰਮਲ ਨਹੀਂ ਹੋ ਪਾਈ। ਪਰ ਉਸ ਦੇ ਵਿੱਚ ਜਦੋਂ ਇਹਦੇ ਤੇ ਪੁੱਛਗਿੱਛ ਦੇ ਵਿੱਚ ਜਿੰਨੀ ਗੱਲ ਸਾਨੂੰ ਸਾਹਮਣੇ ਆਈ ਹੈ, ਬਾਕੀ ਅਸੀਂ ਹੋਰ ਵੀ ਦੇਖਾਂਗੇ, ਕੀ ਪਤਾ ਕੋਈ ਚੀਜ਼ ਹੋਰ ਰਿਕਵਰ ਹੋ ਜਾਏ ਦੌਰਾਨੇ ਤਫਤੀਸ਼, ਬਟ ਐਜ਼ ਆਫ ਨਾਓ ਜਿਹੜੀ ਗੱਲਬਾਤ ਹੈ ਉਹ ਇਹ ਹੈ, ਇਹ ਫੋਨ ਇਸ ਕਰਕੇ ਨਹੀਂ ਲੈ ਕੇ ਗਏ ਉਹਦਾ ਵੀ ਕਿਤੇ ਟਰੇਸ ਨਾ ਹੋ ਜਾਈਏ। ਜਦੋਂ ਇਹਨਾਂ ਨੇ ਦੇਖਿਆ ਕਿ ਉਹਦੇ ਤੋਂ ਇਹਨਾਂ ਤੋਂ ਵਾਰ ਹੋ ਗਿਆ ਹੈ ਖੰਜਰ ਦਾ ਤੇ ਉਹਦੇ ਨਾਲ ਵੀ ਸ਼ਾਇਦ ਉਹਦੀ ਮੌਕੇ ਤੇ ਤਕਰੀਬਨ ਉਹ ਕਾਫੀ ਗੰਭੀਰ ਰੂਪ 'ਚ ਜ਼ਖਮੀ ਸੀਗਾ ਵੀ ਮੌਤ ਹੀ ਨਾ ਹੋ ਜੇ, ਤਾਂ ਇਸ ਗੱਲੋਂ ਡਰਦੇ ਹੋਏ ਫਿਰ ਇਹ ਫੋਨ ਉੱਥੇ ਛੱਡ
ਸਰ, ਸਨੈਚਿੰਗ ਦੀ ਵਾਰਦਾਤ ਇਹ ਜਾਂ ਲੁੱਟ ਖੋਹ ਕਾਹਦੇ ਲਈ ਕਰਦੇ ਸੀ?
ਲੁੱਟ ਖੋਹ ਦਾ ਪਹਿਲਾ ਮਾਮਲਾ ਜੀ ਇਹ?
ਕੋਈ ਨਸ਼ਾ ਕਰਦੇ ਨੇ ਜਾਂ ਵੈਸੇ ਹੀ ਜਿਹੜਾ ਮ, ਜਿਹੜਾ ਬੇਰੁਜ਼ਗਾਰ?
ਇਹ ਨਸ਼ਾ ਜਿਹੜਾ ਹੈਗਾ ਜੀ, ਨਸ਼ਾ ਕਰਨ ਦਾ ਜਿਹੜਾ ਹੈਗਾ ਉਹ ਅਸੀਂ ਟੈਸਟ ਕਰਾਵਾਂਗੇ, ਡੋਪ ਟੈਸਟ, ਉਸ ਤੋਂ ਸਾਰੀ ਪਿਕਚਰ ਕਲੀਅਰ ਹੋ ਜੂਗੀ ਸਾਰੀ ਉਹਦੇ ਬਾਰੇ। ਬਟ ਇਹ ਜਿਹੜੇ ਲੜਾਈ ਝਗੜੇ ਕਰਨ ਦੇ ਜਿਹੜੇ ਮੁੰਡੇ ਨੇ, ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚਾ ਦਰਜ ਹੈ, ਤਾਂ ਉਸ ਤਰੀਕੇ ਦੇ ਨਾਲ ਜਿਹੜਾ ਹੈ ਬੈਡ ਕਰੈਕਟਰ ਤਾਂ ਹੈਗਾ ਹੀ ਨਹੀਂ।
ਲੁੱਟ ਖੋਹ ਦਾ ਪਹਿਲਾ ਪਹਿਲਾ ਮਾਮਲਾ ਸੀ ਜੀ ਇਹ?
ਸਰ, ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਇਹਨਾਂ ਦੇ?
ਲੁੱਟ ਖੋਹ ਦਾ ਪਹਿਲਾ ਮਾਮਲਾ ਸੀ ਜਾਂ ਇਸ ਤੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੋ ਚੁੱਕੀ ਹੈ?
ਹਾਂਜੀ, ਇਸ ਤਰ੍ਹਾਂ ਦੀ ਗੱਲ ਜਿਹੜੀ ਹੈਗੀ ਹੈ ਹੋਰ ਤਾਂ ਨਹੀਂ ਜੀ ਕੋਈ ਇਹੋ ਜਿਹੀ ਸਾਹਮਣੇ ਆਈ। ਬਾਕੀ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ ਉਹ ਟਾਈਮ ਟੂ ਟਾਈਮ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਅਸੀਂ ਜਿਹੜੀ ਹੈਗੀ ਹੈ ਉਹਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰਦੇ ਹਾਂ।